Prevention is better than cure. Cancer ਨੂੰ ਅਸੀਂ ਤਿੰਨ ਸਟੇਜਾਂ 'ਚ ਡਿਵਾਈਡ ਕਰ ਲੈਂਦੇ ਹਾਂ। Number 1 is the first thing, awareness, ਜਾਗਰਤਾ। ਮੇਰੀ ਭੈਣੋ, ਮੇਰੀ ਮਾਂ ਨੇ ਮੈਨੂੰ ਦੁੱਧ ਪਿਆਇਆ ਛਾਤੀ ਤੋਂ, ਓਕੇ, ਮੈਨੂੰ ਬਰਥ ਦਿੱਤਾ। Breast feeding is very important. ਤੁਸੀਂ ਕਿਉਂ ਨਹੀਂ ਪਿਆਉਂਦੀਆਂ? ਪਿਆਉਣਾ ਚਾਹੀਦਾ। ਮੈਂ 80% ਗਰੰਟੀ ਦੇ ਦੇਣਾ ਵੀ ਉਹਨੂੰ ਬ੍ਰੈਸਟ ਕੈਂਸਰ ਨਹੀਂ ਹੋਏਗਾ। ਮੇਰੀ ਮਾਂ ਨੇ ਪਿਲਾਇਆ ਸੀ ਮੈਨੂੰ, ਮੈਂ ਤਾਂ ਬੱਚਾ ਸੀ, ਮੈਨੂੰ ਜਨਮ ਦਿੱਤਾ। ਦੇਖੋ, ਆਪਾਂ ਜਦੋਂ ਕੁਦਰਤ ਨਾਲ ਪਲੇ ਕਰਦੇ ਆ ਨਾ, ਇਹ ਦੁੱਧ ਨੂੰ ਤੱਤਾ ਕਰਨਾ ਪੈਂਦਾ, ਠੰਡਾ ਕਰਨਾ ਪੈਂਦਾ, ਫਰਿੱਜ ਦੀ ਲੋੜ ਹੈ? ਨੋ, ਜਦੋਂ ਮਰਜ਼ੀ ਬੱਚੇ ਨੂੰ ਪਿਲਾ ਦਿਓ। It means we playing with nature. ਮੈਂ ਇਕੱਲੇ ਬ੍ਰੈਸਟ ਕੈਂਸਰ ਦੀ ਗੱਲ ਕੀਤੀ ਹੈ, ਠੀਕ ਹੈ। ਗੁਰੂ ਘਰਾਂ ਦਾ ਲੰਗਰ ਵੀ ਨਹੀਂ ਸਾਦਾ ਛੱਡਿਆ ਸੀ ਤਾਂ। ਹਰ ਚੌਥੇ ਪੰਜਾਬੀ ਨੂੰ ਡਾਇਬੀਟੀਜ਼ ਹੈ ਤੇ ਹਰ ਗੁਰੂ ਘਰ ਜਲੇਬੀਆਂ ਹੀ ਹੈ। ਇੱਕ ਬੰਦੇ ਨੂੰ ਕੈਂਸਰ ਹੁੰਦਾ ਹੈ, ਜਿਹੜੇ ਯੂਨਾਈਟਿਡ ਨੇਸ਼ਨ ਦੇ ਫਿਗਰ ਹੈ, ਤੇ ਪੰਜਾਬ ਦੇ ਵਿੱਚ ਮਾਲਵਾ ਬੈਲਟ 107 ਬੰਦਿਆਂ ਨੂੰ ਹੁੰਦਾ ਹੈ, 107 ਟਾਈਮਸ। ਕਿਵੇਂ ਬਚਾਂਗੇ? ਸਾਡੀ ਸਟੇਟ ਦੇ ਲੋਕ, ਇੱਕ ਰਿਚ ਸਟੇਟ ਦੇ ਲੋਕ ਗਰੀਬ ਸਟੇਟ ਇਲਾਜ ਕਰਾਉਣ ਜਾਂਦੇ। ਕਿੱਥੇ? ਰਾਜਸਥਾਨ। ਇੱਕ ਬਠਿੰਡਾ ਤੋਂ ਰਾਤ ਨੂੰ ਕੈਂਸਰ ਟ੍ਰੇਨ ਚੱਲਦੀ ਹੈ, ਜੇ ਕੋਈ ਟਾਈਮ ਮਿਲੇ ਨਾ, ਬਠਿੰਡੇ ਜਾਇਓ ਸਟੇਸ਼ਨ ਤੇ, 8:45 ਵਜੇ ਟ੍ਰੇਨ ਚੱਲਦੀ ਹੈ ਰਾਤ ਨੂੰ, ਫੁੱਲ ਕੈਂਸਰ ਪੇਸ਼ੈਂਟ। ਉੱਥੇ ਲਾ ਲਿਆ ਕਰੋ ਲੰਗਰ, ਉੱਥੇ ਤਾਂ ਕੋਈ ਲਾਉਂਦਾ ਨਹੀਂ। ਇੱਥੇ ਲੰਗਰ ਆਪ ਹੀ ਬਣਾ ਕੇ ਆਪ ਹੀ ਖਾ ਲੈਂਦੇ ਆ। ਗੁਰੂ ਸਾਹਿਬ ਨੇ ਲੰਗਰ ਬਣਾਇਆ ਸੀ ਰਾਹੀ ਪੰਧੀ ਲਈ, ਭੁੱਖੇ ਲਈ। ਅਸੀਂ ਤਾਂ ਰੱਜੇ ਆ, ਪੇਟ ਵਧਿਆ, ਕੋਈ ਜਿੰਮ ਜਾਂਦਾ। ਦੇਖਿਆ ਗੁਰੂ ਘਰਾਂ 'ਚ ਲੈਵਿਸ਼ ਲੰਗਰ। ਕੀ ਕਰ ਰਹੇ ਆ ਯਾਰ? ਆਓ ਚੇਂਜ ਕਰੀਏ, ਆਪਣੇ ਦਾਨ ਦੀ ਦਿਸ਼ਾ ਬਦਲੋ। Change the direction of your donation. That's the main point, that's the crucial point. ਕਿਹੜਾ? Clean water. Punjab ਦਾ ਪਾਣੀ ਸੀ ਸਾਰਾ। ਮੈਂ ਕਿਸਾਨ ਦਾ ਬੇਟਾ, belong to district Moga, and ਮੈਂ ਕੱਸੀ ਦੇ ਖਾਲ ਚੋਂ ਪਾਣੀ ਪੀ ਲੈਂਦਾ ਸੀ ਜਦੋਂ ਇੰਗਲੈਂਡ ਆਉਣ ਤੋਂ ਪਹਿਲਾਂ। ਅੱਜ ਪੀ ਕੇ ਦਿਖਾਓ। Who is responsible? ਅਸੀਂ ਖੁਦ ਜ਼ਿੰਮੇਦਾਰ ਹਾਂ। ਸਭ ਤੋਂ highest cancer in my state, you cannot believe it, 36 ਮੇਰੀਆਂ ਮਾਵਾਂ ਭੈਣਾਂ ਡੇਲੀ ਮਰ ਰਹੀਆਂ। ਜਿਹੜੇ ਟੈਸਟ ਤੁਹਾਡੇ ਹੁੰਦੇ ਹੋ ਮੇਰੀਆਂ ਮਾਵਾਂ ਭੈਣਾਂ ਇੱਥੇ ਕਹਿ ਮੀਨਸ ਵੀ ਆਰ ਫੇਲ। 12,783 ਪਿੰਡ ਹੈ ਪੰਜਾਬ ਦਾ, 12,783 ਪਿੰਡ ਹੈ ਤੇ ਸਾਡੀ ਸੰਸਥਾ ਨੇ, ਵਰਲਡ ਕੈਂਸਰ ਕੇਅਰ ਨੇ 8200 ਚੈੱਕਅਪ ਕਰ ਦਿੱਤਾ, 82 8200। ਅਸੀਂ ਬੱਸਾਂ ਇੰਗਲੈਂਡ ਤੋਂ ਬਣਾ ਕੇ ਭੇਜੀਆਂ, ਮੈਮੋਗ੍ਰਾਫੀ ਫਿੱਟ ਕਰ ਕਰ ਫ੍ਰੀ ਕਰ ਰਹੇ ਹਾਂ। ਆਪੋ ਆਪਣੇ ਪਿੰਡਾਂ ਨੂੰ ਸਪਾਂਸਰ ਕਰੋ, ਗੋਦ ਲਓ, ਆਪਦੇ ਦਾਨ ਦੀ ਦਿਸ਼ਾ ਆਪਦੇ ਪਿੰਡ ਤੇ ਲੈ ਜਾਓ। ਕਿਸੇ ਨੂੰ ਨਾ ਪੈਸੇ ਦਿਆ ਕਰੋ ਇੱਥੇ ਆਇਆ ਨੂੰ, ਸਭ ਪੈਸੇ ਇਕੱਠੇ ਕਰਨ ਆਉਂਦੇ ਆ। ਆਪਦੇ ਦਾਨ ਦੀ ਦਿਸ਼ਾ ਜਸਟ ਆਪਦੇ ਵਿਲੇਜ ਤੇ ਕਰਿਆ ਕਰੋ, ਆਪਦੇ ਪਿੰਡ ਤੇ ਕਰਿਆ ਕਰੋ ਜਾ ਕੇ। ਕਿਹੜਾ ਦਾਨ ਕਰਿਆ ਕਰੋ? Clean water, education and medical. ਚੌਥਾ ਦਾਨ ਬਹੁਤ ਕਰ ਲਿਆ। ਇਹ ਨਾ ਸੋਚੋ ਕਿ ਮੈਂ ਗੁਰੂ ਤੋਂ ਦੂਰ ਹਾਂ। ਨੋ, ਮੈਂ ਮੰਨਦਾ ਗੁਰੂ ਨੂੰ। ਤੁਹਾਨੂੰ ਇੱਕ ਸਾਧ ਬੜਾ ਬਹੁਤ ਆਉਂਦੇ ਆ ਇੱਥੇ ਨਾ, ਸਾਡੇ ਕੈਂਪਾਂ ਤੇ ਆ ਕੇ ਦੇਖਿਆ ਕਰੋ ਵਾਟ ਵੀ ਡੂਇੰਗ। ਅਸੀਂ breast cancer, cervix cancer, prostate cancer, oral cancer, throat cancer road ਤੇ ਖੜ ਕੇ ਚੈੱਕਅਪ ਕਰ ਰਹੇ ਹਾਂ। ਕਿੰਨੀ ਵੇਟਿੰਗ ਲਿਸਟ ਹੈ? 15 ਮਿੰਟ। ਟੈਸਟ ਕਰ ਲਿਓ ਜਾ ਕੇ ਵੀ ਕੀ ਇਹ ਗੰਜਾ ਜਿਹਾ ਬੰਦਾ ਸਾਨੂੰ ਕਹਿ ਰਿਹਾ, ਕੀ ਇਹ ਟਰੂ ਹੈ? ਜਦੋਂ ਹੁਣ ਪੰਜਾਬ ਜਾਣਾ ਹੈ, ਸਾਤੋਂ ਕੈਂਪਾਂ ਦੀ ਲਿਸਟ ਲੈ ਕੇ ਜਾਇਓ। ਅਸੀਂ ਡੇਲੀ 25 ਵਿਲੇਜ ਚੈੱਕਅਪ ਕਰਦੇ ਨੇ ਸਾਡੀ ਸੰਸਥਾ, ਤੇ ਡੇਲੀ ਯੂਨਾਈਟਿਡ ਨੇਸ਼ਨ ਨੂੰ ਰਿਪੋਰਟ ਦਿੰਦੇ ਆ। ਪਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ।
Centre and awareness centre. ਮੈਂ ਪੰਜ ਛੇ ਚੀਜ਼ਾਂ ਤੁਹਾਨੂੰ ਦੱਸ ਦੇਣਾ, ਜ਼ਰੂਰ ਖਾਇਆ ਕਰੋ। ਬਰੋਕਲੀ ਹਰ ਰੋਜ਼ ਖਾਇਆ ਕਰੋ ਕੱਚੀ ਆਪਦੀ ਸਾਲਡ 'ਚ। ਜਿੰਨੀਆਂ ਬੈਰੀਜ਼ ਆ, ਕੈਨੇਡਾ 'ਚ ਬਹੁਤ ਬੈਰੀਜ਼ ਹੁੰਦੀ ਹੈ, ਸਟ੍ਰਾਬੇਰੀ, ਬਲੂਬੇਰੀ, ਇਹ ਵੱਧ ਤੋਂ ਵੱਧ ਖਾਇਆ ਕਰੋ, ਠੀਕ ਹੈ। ਵੀਟ ਗ੍ਰਾਸ ਇਹ ਯੂਜ਼ ਕਰਿਆ ਕਰੋ। ਸਵੇਰ ਉੱਠ ਕੇ ਦੋ ਗਲਾਸ ਗਰਮ ਪਾਣੀ ਦੇ ਪੀਆ ਕਰੋ ਜੇ ਪੀ ਸਕਦੇ ਆ ਤਾਂ। ਤੁਹਾਡਾ ਪੇਟ ਵਿਦਇਨ 15 ਡੇਜ਼ ਘਟ ਜਾਏਗਾ, ਠੀਕ ਹੈ। ਹਰ ਰੋਜ਼ ਸੈਰ ਕਰਿਆ ਕਰੋ। Stress is the biggest killer. ਤੇ ਜੇਬ 'ਚ 10 ਡਾਲਰ ਹੈ ਨਾ, 50 ਦਾ ਪੰਗਾ ਨਾ ਲਿਆ ਕਰੋ। ਬੇਟੀ ਨੇ ਕਿਹੜੇ ਕਿਹੜੇ ਦੁੱਖਾਂ ਵਿੱਚ ਦੀ ਲੰਘਣਾ ਹੈ। ਲੰਡਨ ਇੱਕ ਦਿਨ ਮੀਟਿੰਗ ਸੀ ਕੈਂਸਰ ਦੀ, ਤੇ ਕਿਸੇ ਦੇ ਨਾ ਬੇਟੀ ਪੈਦਾ ਹੋ ਗਈ, ਤੇ ਦੋ ਓਲਡ ਏਜ ਲੇਡੀਜ਼ ਬੈਠੀਆਂ ਹਸਪਤਾਲ ਦੇ ਬਾਹਰ, ਤੇ ਮੈਂ ਤੇਜ਼ੀ ਨਾਲ, ਕੈਂਸਰ ਦੀ ਮੀਟਿੰਗ ਸੀ, ਮੈਂ ਜਲਦੀ ਨਿਕਲ ਗਿਆ ਤੇ ਮੈਂ ਹੈਲੋ ਕਹਿ ਗਿਆ, ਮੈਨੂੰ ਕੈਂਸਰ ਵਾਲਾ ਕੁਲਵੰਤ ਸਿੰਘ ਹੀ ਕਹਿੰਦੇ ਆ। ਜਦੋਂ ਮੈਂ ਵਾਪਸ ਆਇਆ, ਉਹ ਗੱਲਾਂ ਕਰ ਰਹੀਆਂ, ਸਾਡੇ ਇੱਕ ਹੋਰ ਪੱਥਰ ਆ ਗਿਆ, ਉਹ ਇੱਕ ਬੇਟੀ ਹੋਰ ਪੈਦਾ ਹੋ ਗਈ। ਔਰਤ ਔਰਤ ਨੂੰ ਕਹਿ ਰਹੀ ਹੈ, ਤੇ ਮੈਥੋਂ ਰੁਕਿਆ ਨਾ ਗਿਆ, ਕਿਉਂਕਿ ਕਮਲੇ ਰਾਊਕਿਆਂ ਦਾ। ਮੈਂ ਕਿਹਾ, ਤੂੰ ਵੱਡਾ ਪੱਥਰ ਹੈ? ਪਲੀਜ਼, ਧੀ ਰੁਲਦੀ ਮਰ ਜਾਂਦੀ ਹੈ, ਫਿਰ 18 ਸਾਲ ਮੁੰਡਿਆਂ ਦੀਆਂ ਵਿਸਲਾਂ ਸਹਿੰਦੀ ਹੈ ਜਦੋਂ ਕਾਲਜ ਜਾਂਦੀ ਹੈ। ਓਕੇ, ਫਿਰ ਵਿਆਹ ਹੁੰਦਾ, ਕੋਈ ਮੂੰਹ ਮੰਨੇ ਵਾਲਾ ਆ ਜਾਂਦਾ, ਕਹਿੰਦਾ 25 ਲੱਖ ਲੈਣਾ ਹੈ, ਠੀਕ ਹੈ। ਫਿਰ ਸੱਸ ਮੁੰਡਾ ਲੱਭਦੀ ਹੈ ਉਹ ਤੋਂ, ਫਿਰ ਮਰ ਜਾਂਦੀ ਹੈ ਕੰਮ ਕਰਦੀ ਕਰਦੀ। ਔਰਤ ਦੀ ਏਜ 56 ਈਅਰ ਹੈ ਪੰਜਾਬ 'ਚ, ਐਵਰੇਜ ਏਜ। ਤੇ ਫਿਰ ਉਹਦੀ ਡੈੱਡ ਬਾਡੀ ਖੱਫਣ ਨੂੰ ਵੇਟ ਕਰਦੀ ਹੈ ਕਿ ਮੇਰੇ ਪੇਕਿਆਂ ਤੋਂ ਆਵੇ। ਜਿੱਥੇ ਉਹਨੇ ਕੰਮ ਕੀਤਾ, ਉੱਥੋਂ 5 ਮੀਟਰ ਕੱਪੜਾ ਵੀ ਨਹੀਂ ਪਾ ਸਕਦੇ ਉਹਦੇ ਤੁਸੀਂ ਗਲ ਤੇ। ਵਾਹ ਗੁਰੂ ਗ੍ਰੰਥ ਸਾਹਿਬ ਦੇ ਵਾਰਸੋ। ਉਹਦੀ ਡੈੱਡ ਬਾਡੀ ਖੱਫਣ ਦੀ ਵੇਟ ਕਰਦੀ ਹੈ ਕਿ ਮੇਰੇ ਪੇਕਿਆਂ ਤੋਂ ਆਵੇ, ਜਿਹੜੇ ਘਰ 'ਚ ਉਹਨੇ ਬੱਚੇ ਪੈਦਾ ਕੀਤੇ ਤੇ ਇੱਕ ਸ਼ਰਾਬੀ ਹਸਬੈਂਡ ਤੋਂ ਸ਼ਾਇਦ ਕੁੱਟ ਵੀ ਖਾਧੀ ਹੋਵੇ। ਆਹ ਤੁਹਾਡੀ ਹਾਲਤ ਹੈ ਸਿੱਖ ਕੌਮ ਦੀ। ਬਹੁਤ ਧੰਨਵਾਦ। ਕੋਈ ਗੱਲ ਚੁੱਭ ਗਈ ਹੋਵੇ, ਮਾਫੀ ਵੀ ਚਾਹੁੰਦਾ।
ਮੇਰੀ ਗੱਲ ਤੇ ਗੌਰ ਕਰਿਓ, ਇਹ ਤੰਦਰੁਸਤ ਵਿਅਕਤੀਆਂ ਲਈ ਹੈ, ਕਿਸੇ ਮਰੀਜ਼ਾਂ ਲਈ ਨਹੀਂ ਹੈ। ਕਿਉਂਕਿ ਜਦੋਂ ਕਿਸੇ ਨੂੰ ਇਸ ਤਰ੍ਹਾਂ ਦੀ ਬਿਮਾਰੀ ਹੋ ਗਈ, ਉਹਦਾ ਤਾਂ ਫਿਰ ਇਲਾਜ ਹੋਣਾ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ। ਅੱਜ ਦੇ ਇਸ ਕੈਂਪ ਦੇ ਵਿੱਚ ਤੁਹਾਡੇ ਹਰ ਤਰ੍ਹਾਂ ਦੇ ਟੈਸਟ ਹੋਣਗੇ, ਜਿਹੜੇ ਟੈਸਟ ਆਮ ਮਾਰਕੀਟ ਦੇ ਵਿੱਚ ਉਪਲਬਧ ਨਹੀਂ ਹੈਗੇ। ਇੱਕ ਇੱਕ ਟੈਸਟ ਜਿਹੜਾ ਹੈਗਾ, ਵਿੱਚ ਇਹੋ ਜਿਹੇ ਟੈਸਟ ਜਿਹੜਾ ਇੱਕ ਟੈਸਟ 10-15 ਹਜ਼ਾਰ ਰੁਪਏ। ਸੋ ਇਸ ਲਈ ਕਿਸੇ ਵੀ ਮਨ ਦੇ ਵਿੱਚ ਜਦੋਂ ਅਸੀਂ ਕੈਂਪ ਲਾਉਣੇ ਆ, ਲੋਕਾਂ ਦੇ ਮਨਾਂ 'ਚ ਆ ਜਾਂਦਾ ਵੀ ਕੈਂਸਰ ਜਾਂਚ, ਪਤਾ ਨਹੀਂ ਸਾਡੇ ਚੋਂ ਕੈਂਸਰ ਲੱਭਣਾ। ਨਹੀਂ, ਲੱਛਣ ਲੱਭਣੇ ਨੇ। ਜੇ ਕਿਸੇ ਦੇ ਹੋਣਗੇ, ਉਹ ਪਰਹੇਜ਼ ਨਾਲ ਜਾਂ ਦਵਾਈ ਨਾਲ ਠੀਕ ਹੋ ਜਾਣਗੇ। ਜੇਕਰ ਅਸੀਂ ਅੱਖਾਂ ਮੀਚੀਆਂ, ਇਸ ਨੂੰ ਇਗਨੋਰ ਕੀਤਾ, ਅੰਦਰ ਅੰਦਰ ਕੋਈ ਚੀਜ਼ ਪਲ ਗਈ, ਵੱਡੀ ਹੋ ਗਈ, ਫਿਰ ਉਸ ਦਾ ਇਲਾਜ ਕਰਾਉਣਾ ਪਊਗਾ, ਜੋ ਕਿ ਬਹੁਤ ਮਹਿੰਗਾ ਅਤੇ ਬੜਾ ਤਕਲੀਫਦੇਹ ਹੈ। ਸੋ ਇਸ ਲਈ ਜਿੰਨੇ ਮੈਂਬਰਸ ਆਏ ਨੇ, ਮੇਰੀ ਬੇਨਤੀ ਹੈ ਕਿ ਹਰ ਇੱਕ ਦੇ ਟੈਸਟ ਹੋਣੇ ਨੇ। ਉਹ ਟੈਸਟ ਹੋਣ ਦਾ ਪ੍ਰੋਸੀਜਰ ਹੈ, ਪਹਿਲਾਂ ਤੁਹਾਡਾ ਰਜਿਸਟ੍ਰੇਸ਼ਨ ਕਾਊਂਟਰ ਲੱਗਿਆ ਗਿਆ, ਜਿੱਥੋਂ ਤੁਹਾਨੂੰ ਪਰਚੀ ਮਿਲਣੀ ਹੈ। ਉਸ ਤੋਂ ਬਾਅਦ ਛੇ ਡਾਕਟਰਸ ਨੇ, ਤਿੰਨ ਲੇਡੀਜ਼ ਦੇ, ਤਿੰਨ ਜੈਂਟਸ ਦੇ, ਉਹਨਾਂ ਦੇ ਕਾਊਂਟਰ ਹੁਣ ਅਸੀਂ ਇੱਥੇ ਹੀ ਲਾਉਣ ਲੱਗੇ ਹਾਂ। ਉਹ ਤੁਹਾਨੂੰ ਮਿਲਣਗੇ, ਤੁਹਾਡੇ ਤੋਂ ਗੱਲਾਂ ਪੁੱਛਣਗੇ, ਤੁਹਾਡੀਆਂ ਗੱਲਾਂ ਦੱਸੀਆਂ ਦੇ ਆਧਾਰ ਦੇ ਉੱਤੇ ਫੇਰ ਤੁਹਾਨੂੰ ਦੱਸਣਗੇ ਵੀ ਤੁਹਾਡੇ ਕਿਹੜੇ ਕਿਹੜੇ ਟੈਸਟ ਹੋਣੇ ਨੇ। ਜ਼ਰੂਰੀ ਨਹੀਂ ਹਰੇਕ ਬੰਦੇ ਦੇ ਸਾਰੇ ਟੈਸਟ ਹੋਣੇ ਨੇ, ਜ਼ਰੂਰੀ ਨਹੀਂ ਵੀ ਤੁਹਾਡਾ ਇੱਕ ਹੀ ਹੋਣਾ। ਤੁਹਾਡੀ ਉਮਰ ਦੇ ਲਿਹਾਜ਼ ਨਾਲ, ਤੁਹਾਡੇ ਵੱਲੋਂ ਦੱਸੀਆਂ ਹੋਈਆਂ ਗੱਲਾਂ ਦੇ ਲਿਹਾਜ਼ ਨਾਲ ਉਹ ਟੈਸਟ ਹੋਣੇ ਨੇ। ਉਸ ਤੋਂ ਬਾਅਦ ਤੁਸੀਂ ਬਾਹਰ ਬੱਸਾਂ ਖੜੀਆਂ ਨੇ, ਉਹਨਾਂ ਤੇ ਨੰਬਰ ਲੱਗੇ ਹੋਏ ਨੇ, 1 ਨੰਬਰ ਬੱਸ, 2 ਨੰਬਰ ਬੱਸ, 3 ਨੰਬਰ ਬੱਸ, 4 ਨੰਬਰ ਬੱਸ। ਉਹ ਜਿਹੜੀਆਂ ਬੱਸਾਂ ਨੇ, ਉਹ ਆਮ ਸਧਾਰਨ ਬੱਸਾਂ ਨਹੀਂ ਹੈਗੀਆਂ, ਉਹਨਾਂ 'ਚ ਬਹੁਤ ਮਹਿੰਗੀਆਂ ਮਸ਼ੀਨਰੀਆਂ ਲੱਗੀਆਂ ਹੋਈਆਂ ਨੇ, ਟੈਕਨੀਸ਼ੀਅਨ ਨੇ, ਜਿੱਥੇ ਤੁਹਾਡੇ